ਹੈਲੋ, ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੱਲ ਲਾਈਵ ਦੇ ਵਿੱਚ ਮੈਨੂੰ ਕਾਫੀ ਫਰੈਂਡਸ ਨੇ ਹੈ ਨਾ ਕਿਹਾ ਸੀਗਾ, ਕਿਉਂਕਿ ਕੱਲ ਮੈਂ ਯੂਰਿਕ ਐਸਿਡ ਤੇ ਯੂਰੀਆ ਦੇ ਵਿੱਚ ਹਨਾ ਕਾਫੀ ਕਨਫਿਊਜ਼ ਹੋ ਗਈ, ਉਲਝ ਗਈ ਤੇ ਮੈਂ ਥੋੜਾ ਥੋੜਾ ਅਲੱਗ-ਅਲੱਗ, ਮੈਨੂੰ ਲੱਗਦਾ ਮੈਂ ਦੋਨਾਂ ਮਿਕਸ ਅਪ ਕਰ ਗਈ। ਤੇ ਸਭ ਤੋਂ ਪਹਿਲਾਂ ਦੇਖੋ, ਆਪਾਂ ਨੂੰ ਜਦੋਂ ਹਨਾ ਯੂਰਿਕ ਐਸਿਡ ਹੁੰਦਾ, ਜਿੱਦਾਂ ਕਿ ਆਪਣਾ ਖੱਟੇ ਡਕਾਰ ਆਉਂਦੇ, ਆਪਣਾ ਕਾਲਜਾ ਮੱਚਦਾ, ਜਦੋਂ ਵੀ ਆਪਾਂ ਕੁਝ ਖਾਣੇ ਪੀਣੇ, ਜਦੋਂ ਆਪਣੇ ਤੇਜ਼ਾਬ ਜ਼ਿਆਦਾ ਵੱਧ ਜਾਂਦਾ ਹੈ ਨਾ, ਆਪਣੀ ਜਿਹੜੀ ਫੂਡ ਪਾਈਪ ਹੈ ਨਾ, ਇਹਦੇ ਵਿੱਚ ਜ਼ਖਮ ਵਗੈਰਾ ਮਤਲਬ ਕਿ ਹੋਣ ਦੀ ਸ਼ਿਕਾਇਤ ਹੋਣ ਲੱਗ ਜਾਂਦੀ ਹੈ। ਜਦੋਂ ਇਹ ਹੈ ਨਾ ਬਿਮਾਰੀ ਜ਼ਿਆਦਾ ਵੱਧਦੀ, ਆਪਾਂ ਧਿਆਨ ਨਹੀਂ ਕਰਦੇ, ਤਾਂ ਇੱਕ ਕੈਂਸਰ ਦਾ ਰੂਪ ਵੀ ਧਾਰਨ ਕਰ ਸਕਦੀ ਹੈ, ਕਿਉਂਕਿ ਯੂਰਿਕ ਐਸਿਡ ਜਿਹੜਾ ਆਪਣੇ ਤੇਜ਼ਾਬ ਹੈ, ਇਹ ਬਹੁਤ ਜ਼ਿਆਦਾ ਹਾਨੀਕਾਰਕ ਹੈਗਾ। ਸਭ ਤੋਂ ਪਹਿਲਾਂ ਅੱਜ ਮੈਂ ਤੁਹਾਨੂੰ ਹਨਾ ਬਿਲਕੁਲ ਸਟੈਪ ਬਾय ਸਟੈਪ ਸਮਝਾਉਂਗੀ ਕਿ ਤੁਸੀਂ ਜਿਨ੍ਹਾਂ ਦਾ ਯੂਰੀਆ ਵੱਧਦਾ, ਜਿੱਦਾਂ ਕਿ ਆਪਾਂ ਖਾਣਾ ਖਾਣਾ, ਉਸ ਤੋਂ ਬਾਅਦ ਤੇਜ਼ਾਬ ਬਣ ਜਾਂਦਾ ਹੈ ਜਾਂ ਭਾਰੀਪਨ ਆਉਂਦਾ ਹੈ, ਹਜਮ ਨਹੀਂ ਆਉਂਦਾ ਹੈਗਾ। ਤੇ ਆਓ ਮੈਂ ਤੁਹਾਨੂੰ ਸਟੈਪ ਬਾय ਸਟੈਪ ਸਮਝਾਉਂਗੀ। ਦੇਖੋ, ਸਭ ਤੋਂ ਪਹਿਲਾਂ ਹਨਾ ਤੁਸੀਂ ਨੇ ਮਾਰਨਿੰਗ ਟਾਈਮ ਹਨਾ ਜਦੋਂ ਉੱਠਣਾ ਹੈ, ਮਾਰਨਿੰਗ ਟਾਈਮ ਉੱਠ ਕੇ ਤੁਸੀਂ ਨੇ ਇੱਕ ਗਿਲਾਸ ਹਨਾ, ਇੱਕ ਗਿਲਾਸ ਖਾਲੀ ਪੇਟ ਪਾਣੀ ਦਾ ਪੀਣਾ, ਠੀਕ ਹੈ ਜੀ। ਜਿਹੜਾ ਇਹ ਆਪਾਂ ਨੇ ਇੱਕ ਗਲਾਸ ਪਾਣੀ ਦਾ ਪੀਣਾ ਹੈ, ਇਹਨੂੰ ਫਰਿੱਜ ਦੇ ਵਿੱਚੋਂ ਕੱਢ ਕੇ ਨਹੀਂ ਪੀਣਾ, ਬਿਲਕੁਲ ਨਾਰਮਲ ਪਾਣੀ ਪੀਣਾ ਹੈ। ਉਸ ਟਾਈਮ ਤੋਂ ਪਹਿਲਾਂ ਤੁਸੀਂ ਨੇ ਹਨਾ ਕੁਰਲੀ ਨਹੀਂ ਕਰਨੀ, ਬ੍ਰਸ਼ ਨਹੀਂ ਕਰਨਾ ਹੈਗਾ। ਮਾਰਨਿੰਗ ਟਾਈਮ ਉੱਠ ਕੇ ਚਾਹ ਨਹੀਂ ਪੀਣੀ, ਪਹਿਲਾਂ ਖਾਲੀ ਪੇਟ ਇੱਕ ਗਿਲਾਸ ਤੁਸੀਂ ਨੇ ਪਾਣੀ ਦਾ ਪੀਣਾ ਹੈ। ਇਹ ਸਿੰਪਲ ਪਾਣੀ ਲੈਣਾ ਹੈ, ਜਿਹੜਾ ਕਿ ਆਪਣਾ ਹਨਾ ਟੂਟੀ ਵਗੈਰਾ ਦਾ ਜਾਂ ਘੜੇ ਵਗੈਰਾ 'ਚ ਤੁਸੀਂ ਪਾ ਕੇ ਰੱਖਦੇ ਹੋ, ਇਹ ਉਸ ਚੀਜ਼ ਦਾ ਹਨਾ ਪਾਣੀ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਨੇ 2-3 ਪੀਸ ਜਿਹੜਾ ਆਪਣਾ ਖੀਰਾ ਹੁੰਦਾ ਹੈ ਨਾ, ਜਿਹੜਾ ਦੇਸੀ ਖੀਰਾ ਹੁੰਦਾ, ਕੋਸ਼ਿਸ਼ ਕਰਿਓ ਉਹ ਹਨਾ ਦੋ ਪੀਸ ਤੁਸੀਂ ਬਸ ਉਸਦੇ ਖਾ ਲਓ। ਉਸ ਤੋਂ ਬਾਅਦ ਤੁਸੀਂ ਨੇ ਖਾਣਾ ਖਾਣਾ ਹੈ ਆਪਣਾ, ਜਦੋਂ ਵੀ ਖਾਣਾ ਹੈ ਨਾ, ਜਿਹੜੀ ਤੁਸੀਂ ਚਾਹ ਲੈਣੀ ਹੈ ਉਹ ਘੱਟ ਦੁੱਧ ਵਾਲੀ ਲੈਣੀ ਹੈ, ਜ਼ਿਆਦਾ ਦੁੱਧ ਪਾ ਕੇ ਨਹੀਂ ਲੈਣਾ ਹਨਾ। ਦੁੱਧ 'ਚ ਪੱਤੀਆਂ ਪਾ ਪਾ ਪੀ ਜਾਂਦੇ ਆ, ਉਹਦੇ ਨਾਲ ਵੀ ਜਿਹੜਾ ਤੇਜ਼ਾਬ ਹੈ, ਯੂਰਿਕ ਐਸਿਡ ਆਪਣਾ ਹਨਾ, ਉਹ ਕਾਫੀ ਜ਼ਿਆਦਾ ਵੱਧਦਾ ਹੈਗਾ। ਤੇ ਸਭ ਤੋਂ ਪਹਿਲਾਂ ਮੇਨ ਚੀਜ਼ ਹੈ ਜਿਹੜੀ ਤੁਸੀਂ ਤਲੀ ਹੋਈ ਕੋਈ ਵੀ ਦਾਲ ਸਬਜ਼ੀ ਜਾਂ ਕੋਈ ਤਲੀ ਹੋਈ ਹੈ ਨਾ ਆਪਣਾ, ਜਿੱਦਾਂ ਕਿ ਸਮੋਸੇ, ਕਚੌਰੀਆਂ ਵਗੈਰਾ ਹਨਾ ਖਾਂਦੇ ਹੋ, ਤਾਂ ਉਸ ਤੋਂ ਉੱਪਰ ਦੀ ਮੈਂ ਤੁਹਾਨੂੰ ਇੱਕ ਚੀਜ਼ ਦੱਸਦੀ ਹਾਂ, ਖਾਣਾ ਖਾਣ ਤੋਂ ਬਾਅਦ ਵੀ ਤੁਸੀਂ ਲੈਣੀ ਹੈ, ਤੁਸੀਂ ਮਾਰਨਿੰਗ ਟਾਈਮ, ਦੁਪਹਿਰ ਦੇ ਤੇ ਸ਼ਾਮ ਨੂੰ ਹਨਾ, ਤਿੰਨੋਂ ਟਾਈਮ ਉਹਨੂੰ ਅੱਧਾ ਅੱਧਾ ਚਮਚਾ ਲੈਣਾ ਹੈ। ਤੁਸੀਂ ਨੇ ਲੈਣੀ ਹੈ ਸੌਂਫ, ਇਲਾਇਚੀ, ਜਿਹੜੀ ਆਪਣੀ ਹਰੀ ਇਲਾਇਚੀ ਵੀ ਆਪਾਂ ਕਹਿ ਦਿੰਦੇ ਆ ਨਾ, ਤੇ ਦੂਸਰੀ ਲੈਣੀ ਹੈ, ਦੇਖੋ ਸੌਂਫ ਹੋ ਗਈ, ਹਰੀ ਇਲਾਇਚੀ ਹੋ ਗਈ, ਧਾਗਾ ਮਿਸਰੀ, ਧਾਗਾ ਮਿਸਰੀ, ਤਿੰਨਾਂ ਨੂੰ ਬਰਾਬਰ ਮਾਤਰਾ ਦੇ ਵਿੱਚ ਲੈਣਾ। ਜਿੱਦਾਂ ਕਿ ਤੁਸੀਂ ਸੌਂਫ ਲੈ ਲੈਣੀ ਹੈਗੀ 50 ਕੁ ਰੁਪਏ ਦੀ, 50 ਕੁ ਰੁਪਏ ਦੀਆਂ ਤੁਸੀਂ ਇਲਾਇਚੀਆਂ ਲੈ ਲੈਣੀਆਂ ਨੇ ਤੇ 20 ਕੁ ਰੁਪਏ ਦੀ ਤੁਸੀਂ ਨੇ ਮਿਸਰੀ ਲੈ ਲੈਣੀ ਹੈਗੀ। ਇਹਨਾਂ ਤਿੰਨਾਂ ਚੀਜ਼ਾਂ ਨੂੰ ਹਨਾ ਪੀਸ ਕੇ ਤੁਸੀਂ ਨੇ ਕਿਸੇ ਵੀ ਡੱਬੀ ਵਗੈਰਾ ਦੇ ਵਿੱਚ ਹਨਾ ਪਾ ਕੇ ਰੱਖ ਲੈਣਾ ਹੈਗਾ।
ਜਦੋਂ ਵੀ ਤੁਸੀਂ ਮਾਰਨਿੰਗ ਟਾਈਮ, ਦੁਪਹਿਰ ਵੇਲੇ ਜਾਂ ਸ਼ਾਮ ਨੂੰ ਖਾਣਾ ਖਾਓਗੇ, ਖਾਣਾ ਖਾਣ ਤੋਂ ਤੁਰੰਤ ਬਾਅਦ ਅੱਧਾ ਚਮਚ, ਇਹ ਤਿੰਨੋਂ ਚੀਜ਼ਾਂ ਜਿਹੜੀਆਂ ਆਪਣੀਆਂ ਮਿਲਾਈਆਂ ਹੋਈਆਂ ਨੇ, ਅੱਧਾ ਚਮਚ ਲੈਣਾ ਹੈਗਾ। ਉਸ ਦੇ ਉੱਪਰ ਦੀ ਤੁਸੀਂ ਪਾਣੀ ਪੀਣਾ ਪੀ ਸਕਦੇ ਹੋ, ਨਹੀਂ ਪੀਣਾ ਤਾਂ ਤੁਹਾਡੀ ਇੱਛਾ ਹੈਗੀ। ਤੁਹਾਨੂੰ ਕਦੇ ਵੀ ਹੈ ਨਾ ਤੇਜ਼ਾਬ, ਜਿਹੜੀ ਆਪਾਂ ਐਸਿਡਿਟੀ ਕਹਿ ਦਿੰਦੇ ਹਾਂ, ਤੇਜ਼ਾਬ ਹੋ ਗਿਆ, ਪੇਟ ਦਾ ਭਾਰੀਪਨ ਹੋ ਗਿਆ, ਆਪਣੇ ਖਾਧਾ ਹਜਮ ਨਹੀਂ ਹੋ ਰਿਹਾ, ਜਦੋਂ ਆਪਾਂ ਖਾਂਦੇ ਹਾਂ ਨਾ ਆਪਣੇ ਲੱਗਦਾ ਜਾਂਦਾ ਹੈ ਨਾ, ਤੇਜ਼ਾਬ ਜ਼ਿਆਦਾ ਹੁੰਦਾ, ਜਿਹੜਾ ਯੂਰਿਕ ਐਸਿਡ ਆਪਾਂ ਜਿਹਨੂੰ ਕਹਿ ਦਿੰਦੇ ਹਾਂ। ਦੇਖੋ, ਇਹ ਦਿੱਕਤ ਜਿਹੜੀ ਆਪਣੇ ਆਉਂਦੀ ਹੈਗੀ ਸਿਰਫ ਇਹ ਹੈ, ਇੱਕ ਤਾਂ ਆਪਾਂ ਜਿਹੜਾ ਫਰਿੱਜ ਦੇ ਵਿੱਚ ਆਟਾ ਰੱਖਦੇ ਹਾਂ ਰਾਤ ਵਾਲਾ ਹਨਾ, ਮਾਰਨਿੰਗ ਟਾਈਮ ਉਹਨੂੰ ਬਣਾ ਲੈਂਦੇ ਹਾਂ, ਜਾਂ ਮਾਰਨਿੰਗ ਟਾਈਮ ਰੱਖਦੇ ਹਾਂ ਰਾਤ ਨੂੰ ਹਨਾ ਖਾਂਦੇ ਹਾਂ, ਜਾਂ ਬੇਹੀਆਂ ਦਾਲ ਸਬਜ਼ੀਆਂ ਸਵੇਰ ਦੀ ਕਰੀ ਹੋਈ ਸ਼ਾਮ ਨੂੰ ਖਾ ਲਈ ਜਾਂ ਦੂਸਰੇ ਦਿਨ ਖਾ ਲਈ। ਤਾਂ ਪਲੀਜ਼ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਫਰਿੱਜ ਜਿਹੜੇ ਹੈਗੇ ਨੇ ਨਾ, ਸਿਰਫ ਉਹ ਥੋੜਾ ਬਹੁਤ ਹਨਾ ਸਬਜ਼ੀਆਂ ਦਾਲਾਂ ਨੂੰ ਫਰੈਸ਼ ਰੱਖਣ ਵਾਸਤੇ ਜਾਂ ਦੁੱਧ ਵਗੈਰਾ ਨੂੰ ਹਨਾ ਫਰੈਸ਼ ਰੱਖਣ ਵਾਸਤੇ ਬਣਾਏ ਹੋਏ ਨੇ। ਵੈਸੇ ਤਾਂ ਇਹ ਮੀਟ ਵਾਸਤੇ ਬਣਾਏ ਹੋਏ ਨੇ, ਪਰ ਆਪਾਂ ਚਲੋ ਯੂਜ਼ ਕਰਦੇ ਹਾਂ ਸਾਰੇ ਜਣੇ ਹਨਾ। ਪਰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਸਾਰਿਆਂ ਨੂੰ ਕਿ ਤੁਸੀਂ ਫਰਿੱਜ ਦੇ ਵਿੱਚ ਰੱਖੀ ਹੋਈ ਦਾਲ ਸਬਜ਼ੀ ਮਾਰਨਿੰਗ ਵਾਲੀ ਸ਼ਾਮ ਨੂੰ, ਸ਼ਾਮ ਵਾਲੀ ਦੂਸਰੇ ਦਿਨ ਨੂੰ, ਤੇ ਚਲੋ ਦਾਲ ਸਬਜ਼ੀ ਦਾ ਵੀ ਥੋੜਾ ਬਹੁਤਾ ਚੱਲ ਜਾਂਦਾ ਨਾ, ਪਰ ਆਟਾ ਜਿਹੜਾ ਸਵੇਰ ਵਾਲਾ ਹੈ ਨਾ, ਸਵੇਰ ਵਾਲਾ ਆਟਾ ਜਿਹੜਾ ਤੁਸੀਂ ਨੇ ਉਹ ਸ਼ਾਮ ਨੂੰ ਤੇ ਸ਼ਾਮ ਵਾਲਾ ਆਟਾ ਸਵੇਰ ਨੂੰ ਕਦੇ ਵੀ ਨਹੀਂ ਖਾਣਾ, ਕਿਉਂਕਿ ਇਹਦੇ ਨਾਲ ਤੁਹਾਡੇ ਜਿਹੜੇ ਸਰੀਰ ਦੇ ਅੰਦਰ ਹੈ ਨਾ, ਅਗਰ ਤੁਹਾਡੇ ਯੂਰਿਕ ਐਸਿਡ ਜ਼ਿਆਦਾ ਮਾਤਰਾ ਦੇ ਵਿੱਚ ਵੱਧ ਗਿਆ ਤਾਂ ਇਹ ਨਾ ਕੈਂਸਰ ਦਾ ਰੂਪ ਧਾਰਨ ਕਰ ਲੈਂਦਾ, ਫੂਡ ਪਾਈਪ ਦੇ ਵਿੱਚ ਜ਼ਖਮ ਹੋ ਜਾਂਦੇ ਹੈਗੇ ਤੇ ਉਸ ਤੋਂ ਬਾਅਦ ਤੁਸੀਂ ਖਾਣਾ ਪੀਣਾ ਕੁਝ ਵੀ ਨਹੀਂ ਖਾ ਪੀ ਸਕੋਗੇ। ਤੇ ਇਹਦਾ ਇਲਾਜ ਵੀ ਦੇਖੋ, ਅਗਰ ਤੁਸੀਂ ਆਪਰੇਸ਼ਨ ਵਗੈਰਾ ਕਰਵਾਓਗੇ, ਫੂਡ ਪਾਈਪ ਚੇਂਜ ਕਰਵਾਓਗੇ, ਪਰ ਤੁਹਾਨੂੰ ਪਤਾ ਹੀ ਹੈ ਵੀ ਅੱਗੇ ਨਾ ਤੁਸੀਂ ਕਈ ਦੇ ਦੇਖਿਆ ਹੋਣਾ ਵੀ ਹਨਾ ਇੱਥੇ ਗਲੇ ਦੇ ਵਿੱਚ ਹਨਾ ਪਾਈਪ ਪਾਏ ਹੋਏ ਹੁੰਦੇ ਹੈਗੇ, ਤੇ ਉਹ ਮੇਨ ਕਾਰਨ ਇਹੀ ਹੈਗਾ ਨਾ ਨੱਕ ਦੇ ਵਿੱਚ ਪਾਈਪ ਵਗੈਰਾ ਪਾਉਣੇ, ਤੇ ਉਹ ਫੂਡ ਪਾਈਪ ਦੇ ਵਿੱਚ ਹਨਾ ਜ਼ਖਮ ਹੋ ਜਾਂਦੇ ਨੇ। ਆਪਾਂ ਕੇਅਰ ਨਹੀਂ ਕਰਦੇ, ਆਪਾਂ ਕਹਿੰਦੇ ਤੇਜ਼ਾਬ ਹੋਇਆ ਕੈਪਸੂਲ ਲੈ ਲਓ ਚੱਕ ਕੇ ਹਨਾ, ਮਾਰਨਿੰਗ ਟਾਈਮ ਕੈਪਸੂਲ ਲਈ ਜਾਂਦੇ ਆ। ਜਿਹੜੇ ਤੁਸੀਂ ਹਨਾ ਕੈਪਸੂਲ ਲੈਂਦੇ ਹੋ ਸਵੇਰੇ ਉੱਠ ਕੇ ਖਾਲੀ ਪੇਟ ਨਿਰਨੇ ਕਾਲਜੇ, ਉਹ ਤੋਂ ਵੱਧ ਹਨਾ ਕੋਈ ਵੀ ਖਤਰਨਾਕ ਚੀਜ਼ ਨਹੀਂ ਹੈਗੀ, ਕਿਉਂਕਿ ਉਹ ਅੱਗੇ ਜਾ ਕੇ ਕੈਂਸਰ ਦਾ ਰੂਪ ਧਾਰਨ ਕਰੂਗੀ। ਕੋਈ ਵੀ ਤੁਸੀਂ ਅੰਗਰੇਜ਼ੀ ਦਵਾਈ ਹਨਾ ਮਹੀਨੇ ਤੋਂ ਉੱਪਰ ਦੀ ਲੈ ਲੈਂਦੇ ਹੋ ਤਾਂ ਤੁਹਾਡੀ ਲੀਵਰ ਕਿਡਨੀ ਨੂੰ ਬਹੁਤ ਜਲਦੀ ਖਰਾਬ ਕਰਦੀ ਹੈ। ਤਾਂ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਕੋਈ ਹੋਰ ਵੀ ਤੁਹਾਡਾ ਕੁਐਸਚਨ ਹੋਇਆ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪੁੱਛਣਾ। ਤੇ ਆਪਣੇ ਚੈਨਲ ਦਾ ਨਾਮ Maa ka pyar or vlog ਹੈ, ਪਲੀਜ਼ ਸਬਸਕ੍ਰਾਈਬ ਕਰਨਾ। ਇਦਾਂ ਦੀਆਂ ਹੋਰ videos ਦੇਖਣ ਲਈ ਆਪਣੇ ਚੈਨਲ ਨੂੰ ਵਿਜ਼ਿਟ ਕਰਨਾ ਤੇ ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।